ਹਾਂਜੀ ਸਰ, ਸਰ ਜਾਣਕਾਰੀ ਦਿਓ ਇਹ ਜੋ ਝਪਟਮਾਰ ਅ, ਕਾਬੂ ਕੀਤਾ ਸਰ।
ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈ ਪੀ ਐਸ ਅਤੇ ਡੀ ਐਸ ਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਝਪਟ ਮਾਰ ਦੀਆਂ। ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ। ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ੍ਹ ਗਸ਼ਤ ਕਰ ਰਹੇ ਸੀ। ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ, ਜਿਹੜੇ ਮੁਕਤ ਸਕੂਲ ਕੋਲ ਅੰਡਰ ਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ। ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ, ਜਿਹਦਾ ਨਾਂ ਇੱਕ ਦਾ ਨਾਂ ਭਿੰਦਰ ਸਿੰਘ ਆ ਅਤੇ ਇੱਕ ਦਾ ਨਾਂ ਸੋਨੂ ਪਾਲ। ਇਹ ਦੋਨੇ ਸੈਦਖੇੜੀ ਰੋਡ 'ਤੇ ਰਹਿਣ ਵਾਲੇ ਆ। ਸਾਡੇ ਦੋ ਤਿੰਨ ਦਿਨ ਪਹਿਲਾਂ ਦੀ ਵਾਰਦਾਤ ਹੈ, ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸ਼ੀ ਮਲਹੋਤਰਾ ਪਟੇਲ ਕਾਲਜ 'ਤੇ, ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ, ਅਤੇ ਉਹ ਸੈਰ ਕਰ ਰਹੀ ਸੀ। ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਹ ਕੇ ਲੈ ਗਏ ਸੀਗੇ। ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ। ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਦੇ ਐਫ ਆਈ ਆਰ ਨੰਬਰ ਸੌ ਜਿਹੜਾ ਚੋਰੀ ਦਾ ਪਰਚਾ ਅਸੀਂ ਇਹਨਾਂ ਦੇ 'ਤੇ ਖੋਹ ਦਾ ਦਿੱਤਾ। ਅੱਜ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੰਭਾਵਨਾ ਹੈਗੀ।
ਬਰਾਮਦਗੀ ਸਰ ਕੀ ਕੀ ਹੋਈ ਜੀ?
ਇਹਨਾਂ ਕੋਲੋਂ ਛੇ ਮੋਬਾਇਲ ਹੈ ਜੀ ਅਤੇ ਇੱਕ ਮੋਟਰਸਾਈਕਲ ਅਤੇ ਇੱਕ ਐਕਟਿਵਾ ਅਤੇ ਇੱਕ ਇਹ ਉਹ ਪਰਸ ਹੈ ਜਿਹੜਾ ਉਹ ਲੇਡੀ ਤੋਂ ਇਹਨਾਂ ਨੇ ਖੋਹਿਆ ਸੀਗਾ ਜੀ।
ਸਰ, ਇਹਦਾ ਪਹਿਲਾਂ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਸਾਹਮਣੇ ਆਇਆ?
ਹਾਂਜੀ, ਪਹਿਲਾਂ ਵੀ ਇਹਨਾਂ 'ਤੇ ਐਫ ਆਈ ਆਰ ਨੰਬਰ ਇੱਕ ਸੌ ਤਰੇਹਠ ਬਾਈ ਦੀ ਹੈਗੀ ਆ ਚੋਰੀ ਦੀ ਅਤੇ ਤਿੰਨ ਸੌ ਸੱਤ ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ।
ਸਰ
ਸਰ, ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਇਹ ਅ, ਜਿਸ ਐਕਟਿਵਾ ਤੇ ਸੀ, ਉਹ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਐਕਟਿਵਾ ਇਹਨਾਂ ਦੀ ਹੈ, ਕਿਸ ਤਰ੍ਹਾਂ ਸਰ?
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ। ਉਹ ਰਿਮਾਂਡ 'ਤੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ।
ਸਰ ਇਹ ਕਿਵੇਂ ਰੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਬਸ ਉਹ ਖੋਹ ਕੇ ਭੱਜ ਜਾਂਦੇ ਆ ਜੀ? ਕੀ ਕੀ ਦੱਸਿਆ ਇਹਨਾਂ ਨੇ ਜੀ?
ਨਹੀਂ, ਇਹ ਮਤਲਬ ਲੇਡੀਜ਼ ਦੇਖਦੇ ਆ ਜੀ, ਜਿਹੜੀ ਥੋੜ੍ਹੀ ਜਿਹੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ, ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ।
ਸਰ, ਇਹਨਾਂ ਦੇ ਜਿਹੜਾ ਗਰੋਹ ਹੈ, ਉਹਦੇ 'ਚ ਕਿੰਨੇ ਹੋਰ ਮੈਂਬਰ ਵੀ ਹੈ, ਕੁਝ ਦੱਸਿਆ ਇਹਨਾਂ ਨੇ ਜਾਂ ਇਹ ਦੋ ਹੀ ਨੇ ਜੀ?
ਉਹ ਅਸੀਂ ਰਿਮਾਂਡ ਲਵਾਂਗੇ ਜੀ, ਇਸੇ ਕਰਕੇ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜਾਊਗੀ।
ਸਰ, ਜਿਹੜੇ ਮੋਬਾਈਲ ਕਾਬੂ ਅ, ਅ, ਤੁਸੀਂ ਬਰਾਮਦ ਕੀਤੇ ਆ, ਇਹ ਫਿਰ ਹੁਣ ਅ, ਇਹਨਾਂ ਦੇ ਅ, ਮਾਲਕਾਂ ਦਾ ਨਾਂ ਪਤਾ ਲੱਗਿਆ ਜੀ?
ਹਾਂਜੀ, ਉਹ ਅਸੀਂ ਕੱਢਾਂਗੇ ਜੀ। ਆਹ ਦੇਖੋ, ਕਾਫੀ ਮਹਿੰਗੇ ਮੋਬਾਇਲ ਹੈ ਇਹ ਵੀ, ਕਾਫੀ ਮਤਲਬ ਮੋਬਾਇਲ ਮਤਲਬ ਕਾਫੀ ਛੇ ਮੋਬਾਇਲ ਨੇ, ਛੇ ਕਾਫੀ ਮਹਿੰਗੇ ਮੋਬਾਇਲ ਹੈ ਜੀ। ਇੱਕ ਪਰਸ ਉਹ ਅਸੀਂ ਕਢਾ ਲਾਂਗੇ।
ਇਹ ਸਾਰੇ ਸਪੁਰਦਾ ਦਿੱਤੇ ਜਾਣਗੇ ਜੀ?
ਹਾਂਜੀ।
ਇਹ ਸਾਰੇ ਸਪੁਰਦਾ ਦੀ ਸਪੁਰਦਾ
ਹਾਂਜੀ ਹਾਂਜੀ ਇਹ ਸਾਰੇ ਅਸੀਂ ਕਢਾਵਾਂਗੇ। ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਵੈਰੀਫਿਕੇਸ਼ਨ ਕਰਕੇ ਫਿਰ ਕਰਾਂਗੇ।
ਸਰ, ਕਈ ਵਾਰ ਇਸ ਤਰ੍ਹਾਂ ਹੁੰਦਾ ਬੰਦੇ ਐਫ ਆਈ ਆਰ ਵਗੈਰਾ ਜਾਂ ਕੰਪਲੇਂਟ ਦਰਜ ਨਹੀਂ ਕਰਾਉਂਦੇ, ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ, ਫਿਰ ਉਹਨਾਂ ਨੂੰ ਵੀ ਵਾਪਸ ਕੀਤੇ ਜਾਣਗੇ ਜੀ?
ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜੂਗਾ ਜੀ, ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਇਲਾਂ ਦੀ, ਕਿਹਦੇ ਕੋਲ ਚੱਲ ਰਿਹਾ ਸੀ, ਕੀ ਆ, ਉਹ ਸਾਰਿਆਂ ਨੂੰ ਅਸੀਂ ਦੇ ਦਾਂਗੇ।
ਠੀਕ ਹੈ।
Thank you.